ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ, ਚੜ੍ਹਦੀ ਕਲਾ ਚ? ਹੋਪ ਸਾਰੇ ਠੀਕ ਠਾਕ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਨਵਾਂ ਦਿਨ, ਨਵੀਂ ਡਿਊਟੀ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ। ਇਹਦੇ ਵਿੱਚ ਅੱਜ ਆਪਾਂ ਜਾਵਾਂਗੇ ਇੱਕ ਲੋਕਲ ਡਿਲੀਵਰੀ ਕਰਾਉਣ, ਫਿਰ ਇੱਕ ਕੰਟਰੀ ਸਾਈਡ ਪਿਕਅਪ ਕਰਨਾ। ਤੇ ਠੀਕ ਹੈ ਜੀ, ਆਪਾਂ ਹੁਣ all the way good to go ਆ। ਟਰੱਕ ਵੀ ਆਪਣਾ ਗਰਮ ਹੋ ਗਿਆ ਵਾ। ਚੱਲਦੇ ਆਂ ਜੀ ਹੁਣ ਆਪਾਂ ਹੌਲੀ ਹੌਲੀ ਤੇ ਚੱਲ ਕੇ ਆਪਣੀ ਡਿਲੀਵਰੀ ਕਰਾਈਏ। ਠੀਕ ਹੈ ਜੀ, ਮਿਲਦੇ ਤੁਹਾਨੂੰ ਹੁਣ ਛੇਤੀ ਥੋੜ੍ਹੀ ਦੇਰ ਦੇ ਵਿੱਚ। ਡਿਲੀਵਰੀ ਤੇ ਪਹੁੰਚੇ ਆਪਾਂ ਡੈਂਡੀਨੋਂਗ। ਆਪਾਂ ਰਿਵਰਸ ਕਰਕੇ ਲਾਉਣਾ ਟਰੱਕ ਨੂੰ ਇਹ ਜਗ੍ਹਾ ਤੇ। ਸਪੇਸ ਬੜੀ ਵੀ ਆ ਤੇ ਘੱਟ ਵੀ ਆ। ਹੁਣ ਜਿਸ ਤਰ੍ਹਾਂ ਮੈਂ ਜਿੱਥੇ ਖਿਲਾਰਿਆ, ਮੈਨੂੰ ਇੱਕ ਵਾਰੀ ਉੱਥੋਂ ਬੈਕਅਪ ਕਰਨਾ ਪੈਣਾ ਟਰੱਕ। ਬੈਕ ਕਰਕੇ ਨਾਲ ਨਾਲ ਜੋੜ ਕੇ ਲਿਆਉਂਗਾ। ਇੱਥੋਂ ਲਿਆਣ ਕੇ ਫਿਰ ਪੂਰਾ ਕੱਟੂੰਗਾ ਉੱਧਰ ਨੂੰ, ਤੇ ਉੱਧਰ ਨੂੰ ਕੱਟ ਕੇ ਮੈਂ ਸਿੱਧਾ ਉੱਥੇ ਲੈ ਜਾਊਂਗਾ, ਜਿਹੜੀ ਉਹ ਖਾਲੀ ਜਗ੍ਹਾ ਨਾ, ਸਿੱਧਾ ਉੱਧਰ ਲੈ ਜਾਊਂ ਫਾਇਰ ਹਾਈਡਰੈਂਟ ਦੇ ਲਾਗੇ। ਫਿਰ ਉੱਥੋਂ ਹੌਲੀ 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 ਕੱਟ ਕੇ ਤੇ ਆਪਾਂ ਕਰਾਂਗੇ ਰਿਵਰਸ ਪਿੱਛੇ ਨੂੰ। ਸਹੀ ਹੈ ਜੀ, ਆਹ ਹਿਸਾਬ ਕਿਤਾਬ ਅੱਜ ਦਾ। ਤੇ ਇਸ ਤੋਂ ਬਾਅਦ 'ਚ ਆਪਾਂ ਸਿੱਧਾ ਪਿਕਅਪ ਤੇ ਚੱਲ ਜਾਣਾ ਵਾ, ਜਿਹੜੀ ਹੈ ਕੁਛ ਇੱਥੋਂ 4 ਘੰਟੇ ਕੰਟਰੀ ਸਾਈਡ। ਤੇ ਉੱਥੋਂ ਪਿਕਅਪ ਕਰਕੇ ਤੇ ਫਿਰ ਆਪਾਂ ਆਵਾਂਗੇ ਵਾਪਸ। ਤੇ ਬਾਕੀ ਇੰਨੀ ਗਰਮੀ ਵੀ ਨਹੀਂ ਗੀ ਤੇ ਇੰਨੀ ਠੰਡ ਵੀ ਨਹੀਂ, ਹਾਲੇ ਟੈਂਪਰੇਚਰ ਹੈਗਾ ਕੁਛ 13 ਕੁ ਡਿਗਰੀ ਦਾ। ਤੇ ਵੈਸੇ ਪਹਿਲਾਂ ਸੀ ਕਿ ਅੱਜ ਗਰਮੀ ਪੈਣੀ, ਪਰ ਹਾਲੇ ਤੱਕ ਗਰਮੀ ਦਾ ਕੋਈ ਆਸਾਰ ਹੋਇਆ ਨਹੀਂਗਾ। ਬਾਕੀ ਵੇਹਨੇ ਥੋੜ੍ਹੀ ਦੇਰ ਤੱਕ ਕੀ ਬਣਦਾ ਮੌਸਮ ਦਾ। ਟ੍ਰੈਫਿਕ ਬੜੀ ਆਉਣ ਲੱਗੀ ਰੋਡ ਦੇ ਉੱਤੇ ਹੁਣ ਨਾ, ਅੱਜ ਇੰਨੀ ਟ੍ਰੈਫਿਕ ਸੀ ਨਾ ਕਿਤੇ, ਓ ਹੋ ਹੋ। ਸਵੇਰੇ 4:30 ਵਜੇ ਕਿਤੇ ਥਾਂ ਨਹੀਂ ਲੱਭਣ ਡਈ ਇੱਧਰ ਉੱਧਰ ਕਰਨ ਨੂੰ। ਤੇ ਕਈ ਬੰਦੇ ਆਹ ਨਹੀਂ ਵੇਂਹਦੇ ਕਿ ਹੁਣ ਮੇਰੇ ਕੋਲ 64.5 ਟਨ ਪੂਰਾ ਲੋਡ, ਡੱਕੋ ਡੱਕ ਲੋਡ ਹੈ ਮੇਰੇ ਕੋਲ। 34 ਪੈਲਟ ਆ, ਈਚ ਪੈਲਟ ਮੇਰਾ ਹੈਗਾ ਵਾ ਟਨ ਦਾ, ਠੀਕ ਆ। ਤੇ ਪੂਰਾ ਇਹ ਭਾਰ ਕੱਲ੍ਹ ਮੈਂ ਕੀਤਾ ਤੇ ਪੂਰਾ ਭਾਰ ਆਇਆ ਮੇਰਾ 64.5 ਟਨ। ਹੁਣ ਆਹ ਵਾ ਕਿ ਇਹਨੂੰ ਜੇ ਮੈਂ ਬ੍ਰੇਕ ਮਾਰ ਕੇ ਖਿਲਾਰਨਾ ਹੋਵੇ ਤੇ ਇਹਦੇ ਵਾਸਤੇ ਟਾਈਮ ਵੀ ਚਾਹੀਦਾ ਖਿਲਾਰਨ ਨੂੰ ਇਹਨੂੰ। ਆਹ ਤਾਂ ਹੈ ਨਹੀਂ ਕਿ ਇਹਨੇ 10-15 ਫੁੱਟ ਦੇ ਵਿੱਚ ਖਲੋ ਜਾਣਾ। ਉਹ ਗੱਡੀਆਂ ਵਾਲੇ ਟਰੱਕਾਂ ਦੇ ਵਿੱਚ ਇੰਨਾ ਕੁ ਗੈਪ ਪਾਇਆ ਹੁੰਦਾ ਸੀ ਕਿ ਚੱਲ ਇੱਕਦਮ ਐਮਰਜੈਂਸੀ ਬ੍ਰੇਕ ਮਾਰਨੀ ਪਵੇ, ਲੋਡ ਨਾ ਹਿੱਲੇ, ਕੁਛ ਨਾ ਹੋਵੇ, ਚੱਲ ਬਚਾ ਰਵੇ। ਉਹ ਕਈ ਐਡੇ ਯੱਕੇ ਆਉਂਦੇ ਨਾ ਵਿੱਚ, ਉਹ ਲਿਆਣ ਲਿਆਣ ਕੇ ਵਾੜੀ ਜਾਣਗੇ ਵਿੱਚ ਗੱਡੀਆਂ ਨੂੰ। ਹੁਣ ਜੇ ਮਾਮੇ ਇੱਕਦਮ ਬ੍ਰੇਕ ਮਾਰਨੀ ਪੈ ਗਈ ਜਾਂ ਕੁਛ ਕਰਨਾ ਪੈ ਗਿਆ, ਤੁਸੀਂ ਦੱਸੋ, ਰਗੜੇ ਤੁਸੀਂ ਜਾਣਾ, ਨਾਂ ਬਾਅਦ ਚ ਲੱਗ ਜਾਣਾ ਵਾ ਕਿ ਜੀ ਇਹਨਾਂ ਨੂੰ ਟਰੱਕ ਨਹੀਂ ਚਲਾਉਣੇ ਆਉਂਦੇ, ਇਹਨਾਂ ਨੂੰ ਐ ਨਹੀਂ ਕਰਨਾ ਆਉਂਦਾ, ਜੇ ਨਹੀਂ ਕਰਨਾ ਆਉਂਦਾ, ਹਾਂ, ਨਾਂ ਬਾਅਦ ਸਾਡਾ ਲੱਗ ਜਾਂਦਾ। ਉਹ ਭਰਾਵਾ, ਜੇ ਤੁਸੀਂ ਗੱਡੀਆਂ ਚਲਾਉਣ ਡੇ, ਸੈਂਸੀਬਲ ਚਲਾਓ। ਇਹਨੇ ਤੁਰਨ ਨੂੰ ਟਾਈਮ ਲਾਣਾ ਤਾਂ ਇਹਨਾਂ ਨੇ ਖਲੋਣ ਨੂੰ ਵੀ ਓਨਾ ਹੀ ਟਾਈਮ ਲੈਣਾ ਵਾ। ਆਹ ਨਹੀਂ ਗਾ ਕਿ ਨਾਲ ਦੇ ਨਾਲ ਖਲੋ ਜਾਣਗੇ। ਤਾਂ ਕਰਕੇ ਠੀਕ ਹੈ ਵੀ ਮਿੱਤਰੋ, ਬਾਕੀ ਜਦੋਂ ਆਉਂਦੇ ਆ, ਗੇਟ ਖੁੱਲਦਾ ਵਾ ਤੇ ਫਿਰ ਤੁਹਾਨੂੰ ਅੱਗੇ ਦਾ ਹੋਰ ਵਿਖਾਉਂਦੇ ਫਿਰ ਉਦੋਂ।
ਹਾਂਜੀ, ਹੁਣ ਆਪਾਂ ਕਰਦੇ ਹਾਂ ਰਿਵਰਸ ਟਰੱਕ ਤੇ ਰਿਵਰਸ ਕਰਕੇ ਤੁਹਾਨੂੰ ਵਿਖਾਉਂਦੇ ਆ ਤੇ ਜੁੜੇ ਰਹੋ ਤੇ ਵੇਖਿਓ ਕਿਵੇਂ ਲੱਗਾ।
ਤੇ ਅੱਜ ਹੁਣ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ। ਫਿਰ ਤੁਹਾਨੂੰ ਜਾ ਕੇ ਰੋਡ ਤੇ ਮਿਲਦੇ ਹਾਂ। ਹੁਣ ਦਵਾ ਦਵ ਨਾ ਇਕੱਠਾ ਕਰ ਲਈਏ, ਕਿਉਂਕਿ ਆਪਾਂ ਪਿਕਅਪ ਤੋਂ ਨਾ ਲੇਟ ਹੋਏ। ਪਿਕਅਪ ਆਪਾਂ 2 ਵਜੇ ਤੋਂ ਪਹਿਲਾਂ ਪਹਿਲਾਂ ਕਰਨੀ। ਹਾਂਜੀ ਬਈ, ਪਿਕਅਪ ਆਪਾਂ ਲਈ ਆ ਕਰ। ਆਹ ਲਾਇਆ ਹੋਇਆ ਆਪਾਂ ਤੇ ਆਹ ਲਾ ਲਿਆ ਸਮਾਨ ਇੱਧਰ, ਉਹਨੇ ਉੱਧਰ ਲਾ ਲਿਆ ਵਾ ਤੇ ਆਪਾਂ ਹੁਣ ਰੈਡੀ ਟੂ ਗੋ ਆ। ਤੇ ਇੱਥੋਂ ਹੁਣ ਆਪਾਂ ਚੱਲਦੇ ਆ ਆਪਣੀ ਪਿਕਅਪ ਵੱਲ ਨੂੰ, ਸੌਰੀ, ਡਿਲੀਵਰੀ ਕਰਤੀ, ਪਿਕਅਪ ਵੱਲ ਨੂੰ ਚੱਲਦੇ ਆ ਤੇ ਚੱਲ ਕੇ ਪਿਕਅਪ ਕਰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਰਾਹ ਦੇ ਵਿੱਚ ਮਿੱਤਰੋ। ਠੀਕ ਹੈ ਜੀ।
ਹਾਂਜੀ,
ਲਓ ਜੀ, ਆਪਾਂ ਫਿਊਲ ਸਟੇਸ਼ਨ ਤੇ, ਇੱਥੋਂ ਭਰਾ ਰਹੇ ਹਾਂ ਫਿਊਲ, ਤੇ ਤੇਲ ਵਗੈਰਾ ਭਰਾ ਕੇ ਤੇ ਫਿਰ ਆਪਾਂ ਇੱਥੋਂ ਚੱਲਾਂਗੇ। ਇੱਕ ਨਾ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਵੀ ਤੁਸੀਂ ਜਿਸ ਤਰ੍ਹਾਂ ਕਿ 1 ਘੰਟੇ ਟਰੱਕ ਚਲਾਇਆ, ਫਿਰ ਤੁਸੀਂ 15 ਮਿੰਟ ਦੀ ਵਿੱਚ ਰੈਸਟ ਬ੍ਰੇਕ ਪਾਤੀ ਜਾਂ ਤੁਸੀਂ ਅੱਧੇ ਘੰਟੇ ਦੀ ਰੈਸਟ ਬ੍ਰੇਕ ਪਾਤੀ, ਉਹ ਜਿਹੜੀ ਰੈਸਟ ਬ੍ਰੇਕ ਆ ਤੁਹਾਡੀ 12 ਘੰਟੇ ਦੇ ਵਿੱਚ 1 ਘੰਟੇ ਦੀ ਰੈਸਟ ਬ੍ਰੇਕ ਨਹੀਂ ਕਾਊਂਟ ਕੀਤੀ ਜਾਊਗੀ। ਉਹਦਾ ਰੀਜ਼ਨ ਆਹ ਵਾ ਕਿ ਉਹ ਡਿਕਲਾਈਨ ਕਰ ਦਿੰਦੇ ਆ, ਆਹ ਕਹਿ ਕੇ ਕਿ ਆਹ ਜਿਹੜੀ ਬ੍ਰੇਕ ਆ ਅਨਵਾਂਟਡ ਐਂਡ ਅਨਲੌਜੀਕਲੀ ਤੁਸੀਂ ਲਈ ਆ, ਆਹ ਲੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਸੀ। ਹਾਂ, ਅਨਲੈਸ ਕੋਈ ਬ੍ਰੇਕਡਾਊਨ ਹੋਇਆ, ਤੁਸੀਂ ਉੱਥੇ ਉਹਨਾਂ ਨੂੰ ਦੱਸ ਸਕਦੇ ਆ ਬ੍ਰੇਕਡਾਊਨ ਹੋਏ ਤਾਂ ਮੈਂ ਇੱਥੇ ਰੁਕਿਆ ਵਾਂ, ਉਹ ਐਕਸੈਪਟੇਬਲ ਹੁੰਦਾ। ਪਰ ਤੁਸੀਂ just for meal or something the break ਲਈ ਆ, ਉਹ ਕਾਊਂਟੇਬਲ ਨਹੀਂ ਹੁੰਦੀ। ਉਹ ਤੁਹਾਨੂੰ ਫਿਰ ਤੋਂ 12 ਘੰਟੇ ਜਿਹੜੇ ਤੁਸੀਂ ਬਾਕੀ ਰੈਸਟ ਟਾਈਮ ਲੈਂਦੇ, ਜੋ 10 ਘੰਟੇ ਰਹਿੰਦੇ ਆ, 11 ਘੰਟੇ ਰਹਿੰਦੇ, ਉਹਨਾਂ 'ਚ ਤੁਹਾਨੂੰ 1 ਘੰਟੇ ਦੀ ਬ੍ਰੇਕ ਲੈਣੀ ਹੀ ਪੈਣੀ ਆ। ਸੋ ਆਲਵੇਜ਼ ਧਿਆਨ ਰੱਖੋ ਇਹ ਚੀਜ਼ ਦਾ ਕਿ ਕਦੇ ਟਰਾਈ ਕਰੋ ਕਿ ਘੰਟੇ ਡੇਢ ਜਾਂ 2 ਘੰਟੇ ਬਾਅਦ ਆਪਣੇ ਅੱਧੇ ਘੰਟੇ ਜਾਂ 15 ਮਿੰਟ ਦੀ ਬ੍ਰੇਕ ਨਾ ਪਾਓ। ਕੋਸ਼ਿਸ਼ ਕਰੋ ਕਿ ਤੁਸੀਂ ਉਹ ਬ੍ਰੇਕ ਜਿਹੜੀ ਆ ਵਾ ਉਹ 4 ਘੰਟੇ ਬਾਅਦ ਜਾਂ 3.5 ਘੰਟੇ ਬਾਅਦ, 3.5 ਤੋਂ ਬਾਅਦ ਹੀ ਲੈਣ ਦੀ ਕੋਸ਼ਿਸ਼ ਕਰੋ। ਉਹਦੇ ਨਾਲ ਆਹ ਵਾ ਕਿ ਉਹ ਕਿਤੇ ਤੁਹਾਡੀ ਬੁੱਕ ਤੇ ਇਫੈਕਟ ਨਹੀਂ ਪੈਂਦਾ, ਨੰਬਰ ਤੋਂ ਵੀ ਕਿਲੋਮੀਟਰ ਬੜੇ ਕੱਢ ਜਾਂਦੇ। ਉਹਦੇ ਵਿੱਚ ਆਹ ਆ ਜਾਂਦਾ ਵਾ ਕਿ ਬੰਦਾ ਟਾਇਰਡ ਹੋਣ ਡਿਆ ਸੀ ਜਾਂ ਉਹਨੇ ਲੋਡ ਵਗੈਰਾ ਚੈੱਕ ਕਰਨਾ ਤਾਂ ਨਹੀਂ ਪਾ ਸਕਦੇ ਲੋਡ, ਟਾਇਰਡ ਹੋ ਰਿਹਾ ਸੀ ਜਾਂ ਉਹਨੂੰ ਭੁੱਖ ਲੱਗੀ, ਉਹ ਖਿਲਾਰ ਕੇ ਉਹਨੇ ਆਪਦੀ 15 ਮਿੰਟ ਦੀ, ਅੱਧੇ ਘੰਟੇ ਦੀ ਬ੍ਰੇਕ ਲਈ ਆ। ਤੇ ਆਹ ਚੀਜ਼ ਚੱਲ ਜਾਂਦੀ ਹੈ। ਬਾਕੀ ਠੀਕ ਹੈ ਜੀ, ਤੇਲ ਭਰਾਉਂਦੇ ਆ ਤੇ ਤੁਹਾਨੂੰ ਦੱਸਦੇ ਆ ਦੂਜੇ ਪਾਸੋਂ। ਹਾਂਜੀ, ਤੇਲ ਭਰਨਾ ਸੀ, ਤੇਲ ਭਰ ਲਿਆ। ਸ਼ੀਸ਼ੇ ਸਾਫ਼ ਕਰਨੇ ਸੀ, ਉਹ ਕਰ ਲਏ। ਹੁਣ ਆਪਾਂ ਇੱਧਰ ਆਪਣਾ ਤੇਲ ਭਰਿਆ ਵਾ 600 ਪਲੱਸ ਦਾ। ਦੂਜੇ ਪਾਸੇ ਆ ਗਿਆ ਆਪਣਾ 1000 ਦਾ। 1600 ਦਾ ਤੇਲ ਪੈ ਗਿਆ, ਹੋਰ ਗੁੰਜਾਇਸ਼ ਹੈਗੀ ਫਿਰ ਆਪਾਂ ਪਾਏ। ਅੰਦਰ ਜਾ ਕੇ ਪੈਸੇ ਦਿੰਦੇ, ਫਿਰ ਤੁਹਾਨੂੰ ਆ ਕੇ ਬਾਹਰ ਕਰਦੇ। ਹਾਂਜੀ, ਮੈਂ ਗਿਆ ਪਿਕਅਪ ਕਰਨ ਤੇ ਕੈਮਰਾ ਮੈਂ ਲਾਤਾ। ਅੰਕਲ ਆਇਆ, ਅੰਕਲ ਆਣ ਕੇ ਕਹਿੰਦਾ, ਇੱਕ ਉੱਥੇ ਜੌਬ ਕਰਦਾ, ਕਹਿੰਦਾ ਕਿ ਤੂੰ ਕੈਮਰਾ ਨਹੀਂ ਚਲਾ ਸਕਦਾ। ਮੈਂ ਆਲ ਮੈਂ ਭਰਾਵਾ ਚੁੱਕ ਲੈਣਾ, ਮੈਂ ਹੋਰ ਕਿਤੇ ਇਸ ਧੱਕੇ ਮਾਰ ਕੇ ਕੱਢਦੇ, ਪਿਕਅਪ ਨਾ ਚੁਕਾਵੇਂ। ਮੈਂ ਆਪਾਂ ਕੈਮਰਾ ਚੁੱਕਿਆ, ਆਪਾਂ ਰੱਖ ਲਿਆ ਸਾਈਡ ਤੇ। ਤੇ ਉਸ ਤੋਂ ਬਾਅਦ ਆਪਾਂ ਫਿਊਲ ਸਟੇਸ਼ਨ ਤੇ ਗਏ ਹਾਂ, ਫਰੈਸ਼ ਵਗੈਰਾ ਹੋ ਕੇ ਤੇ ਤੁਰ ਪਏ ਹਾਂ ਉੱਥੋਂ। ਹੁਣ ਮਾੜਾ ਜਿਹਾ ਰੁਕਿਆ 2 ਮਿੰਟ ਵਾਸਤੇ ਤੇ ਮੈਂ ਕੁਛ ਖਾ ਲਈਏ ਯਾਰ, ਖਾਣ ਭੁੱਖ ਬੜੀ ਲੱਗੀ ਆ ਹਨਾ। ਹੁਣ ਬਸ ਸਬਜ਼ੀ ਵਗੈਰਾ ਖਾ ਕੇ ਹਟੇ ਆ ਤੇ ਬਸ ਹੁਣ ਘਰ ਰਹਿ ਗਿਆ ਇੱਥੋਂ ਸਿਰਫ 1.5 ਘੰਟੇ ਦੀ ਡਰਾਈਵ ਤੇ 1.5 ਘੰਟੇ ਡਰਾਈਵ ਬਾਅਦ ਆਪਾਂ ਪਹੁੰਚ ਜਾਣਾ ਘਰ। ਘਰ ਪਹੁੰਚਾਂਗੇ, ਫਰੈਸ਼ ਅਪ ਹੋਵਾਂਗੇ, ਸੌਵਾਂਗੇ, ਅਰਲੀ ਮਾਰਨਿੰਗ ਫਿਰ ਸਟਾਰਟ ਕਰਾਂਗੇ। ਉਹ ਤੋਂ ਪਹਿਲਾਂ ਆਪਾਂ ਇੱਕ ਦੋ ਕੰਮ ਕਰਨੇ, ਉਹ ਤੁਹਾਡੇ ਨਾਲ ਜ਼ਰੂਰ ਜ਼ਰੂਰ ਡਿਸਕਸ ਕਰਾਂਗੇ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹੰਬਲ ਰਿਕੁਐਸਟ ਆ, ਕਿਉਂਕਿ ਜਿੰਨਾ ਤੁਸੀਂ ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ, ਹਨਾ, ਮੋਟੀਵੇਸ਼ਨ ਮਿਲਦੀ ਆ ਉਹ ਚੀਜ਼ ਦੀ। ਉਹ ਚੀਜ਼ ਨੂੰ ਲੱਗਦਾ ਕਿ ਇਹਨੂੰ ਹੋਰ ਜ਼ਿਆਦਾ ਇੰਪਰੂਵਮੈਂਟ ਕਰੀਏ ਆਪਣੇ ਆਪ ਦੇ ਵਿੱਚ, ਤੁਹਾਡੇ ਅੱਗੇ ਹੋਰ ਵਧੀਆ ਚੀਜ਼ਾਂ ਲੈ ਕੇ ਆਈਏ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਫਿਰ ਤੋਂ।